ਅੱਜ ਰਾਤ ਪੰਜਾਬ ਦੇ ਉੱਪਰ ਬੱਦਲਵਾਈ ਅਤੇ ਧੁੰਦ ਦਾ ਅਸਰ ਦੇਖਣ ਨੂੰ ਮਿਲ ਸਕਦਾ ਹੈ, ਕਿਉਂਕਿ ਸਵੇਰ ਤੋਂ ਹੀ ਪੰਜਾਬ ਦੇ ਵਿੱਚ ਲਗਾਤਾਰ ਬੱਦਲਵਾਈ ਤੇ ਧੁੰਦ ਦਾ ਮਾਹੌਲ ਬਣਦਾ ਹੋਇਆ ਨਜ਼ਰ ਆ ਰਿਹਾ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Weather Updates Today. ਅੱਜ ਰਾਤ ਦੇ ਮੌਸਮ ਦੀ ਜਾਣਕਾਰੀ ਲੈ ਕੇ ਹਾਜ਼ਰ ਹੋਏ ਹਾਂ। ਸਵੇਰ ਤੋਂ ਹੀ ਜਿਵੇਂ ਤੁਹਾਨੂੰ ਦੇਖਿਆ ਇਹ ਪੰਜਾਬ ਦੇ ਉੱਪਰ ਬੱਦਲਵਾਈ ਤੇ ਧੁੰਦ ਦੇਖੀ ਗਈ। ਤਗੜੀ ਅਤੇ ਬੱਦਲਵਾਈ ਦੇ ਕਾਰਨ ਕੋਈ ਤਗੜਾ ਸੂਰਜ ਜਾਂ ਗਰਮੈਸ਼ ਦਾ ਮਾਹੌਲ ਨਹੀਂ ਬਣਿਆ, ਜਿਸ ਦੇ ਕਾਰਨ ਤਾਪਮਾਨ ਦੇ ਵਿੱਚ ਭਾਰੀ ਗਿਰਾਵਟ ਆਈ ਹੈ। ਫਿਲਹਾਲ ਤੁਸੀਂ ਦੇਖ ਰਹੇ ਹੋ ਲਗਾਤਾਰ ਹਵਾਵਾਂ ਜਿਹੜੀਆਂ ਨੇ ਉਹ ਪੱਛਮੀ ਰੂਪ ਤੋਂ ਚੱਲਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਅਸਮਾਨ ਦੇ ਵਿੱਚ ਹਲਕਾ ਦਰਮਿਆਨਾ ਜਿਹੜਾ ਧੂੰਆਂ ਜਾਂ ਫਿਰ ਆਪਾਂ ਕਹਿ ਲਈਏ ਗੰਧਲਾਪਨ ਦਿਖਾਈ ਦੇ ਰਿਹਾ। ਧੁੰਦ ਦੇ ਕਾਰਨ ਵਿਜ਼ੀਬਿਲਟੀ ਘੱਟ ਚੁੱਕੀ ਹੈ, ਟੈਂਪਰੇਚਰ ਦੇ ਵਿੱਚ ਵੀ ਭਾਰੀ ਗਿਰਾਵਟ ਆਉਂਦੀ ਨਜ਼ਰ ਆ ਰਹੀ ਹੈ। ਹਵਾ ਦੀ ਵਿੱਚ ਗੱਲ ਕਰੀਏ ਤਾਂ ਹਵਾ ਵੀ ਲਗਾਤਾਰ ਪੱਛਮ ਦਿਸ਼ਾ ਤੋਂ ਚੱਲ ਰਹੀ ਹੈ। ਅਸਮਾਨ ਦੇ ਵਿੱਚ ਲਗਾਤਾਰ ਹੁਣ ਤੁਸੀਂ ਦੇਖ ਰਹੇ ਹੋ ਕਿ ਗੰਧਲਾਪਨ ਪੰਜਾਬ ਦੇ ਨਾਲ ਲੱਗਦੇ ਬਹੁਤ ਸਾਰੇ ਸੂਬਿਆਂ ਦੇ ਵਿੱਚ ਬਣਦਾ ਹੋਇਆ ਨਜ਼ਰ ਆ ਰਿਹਾ। ਤੁਸੀਂ ਵੀ ਕਮੈਂਟ ਕਰ ਸਕਦੇ ਹੋ ਤੁਸੀਂ ਕਿੱਥੋਂ ਬਿਲੋਂਗ ਕਰਦੇ ਹੋ, ਤੁਹਾਡੇ ਇਲਾਕੇ 'ਚ ਮੌਸਮ ਦੇ ਕਿਵੇਂ ਦੇ ਹਾਲਾਤ ਨੇ। YouTube 'ਤੇ ਦੇਖ ਰਹੇ ਹੋ ਸਬਸਕ੍ਰਾਈਬ ਕਰ ਲਓ, Facebook 'ਤੇ ਦੇਖ ਰਹੇ ਹੋ ਪੇਜ ਨੂੰ ਫੋਲੋ ਕਰ ਲਓ, ਤਾਂ ਜੋ ਮੌਸਮ ਦੀ ਕੋਈ ਵੀ ਜਾਣਕਾਰੀ ਤੁਹਾਡੇ ਵੱਲੋਂ ਮਿਸ ਨਾ ਹੋਵੇ। ਗੱਲ ਕੀਤੀ ਜਾਵੇ ਫਿਲਹਾਲ ਸੱਤ ਵਜੇ ਦਾ ਲਗਭਗ ਸਮਾਂ ਹੋ ਚੁੱਕਿਆ। ਤਾਪਮਾਨ ਦੀ ਅਗਰ ਅਸੀਂ ਐਵਰੇਜ ਕੱਢੀਏ ਤਾਂ ਐਵਰੇਜ ਤਾਪਮਾਨ ਪੰਜਾਬ ਦੇ ਵਿੱਚ ਠੀਕ ਠਾਕ ਹੈ। ਚੌਦਾਂ ਡਿਗਰੀ ਪੰਦਰਾਂ ਡਿਗਰੀ ਸਾਨੂੰ ਦੁਆਬੇ ਦੇ ਵਿੱਚ ਦਿਖਾਈ ਦੇ ਰਿਹਾ ਅਤੇ ਲਗਭਗ ਪੰਦਰਾਂ ਤੋਂ ਸੋਲਾਂ ਡਿਗਰੀ ਸਾਨੂੰ ਮਾਲਵੇ ਦੇ ਨੇੜੇ ਤੇੜੇ ਜਾਂ ਮਾਝੇ ਦੇ ਨੇੜੇ ਤੇੜੇ ਦੇਖਣ ਨੂੰ ਮਿਲ ਰਿਹਾ, ਜੋ ਕਿ ਇੱਕ ਠੀਕ ਠਾਕ ਤਾਪਮਾਨ ਹੈ। ਜਿਵੇਂ ਜਿਵੇਂ ਰਾਤ ਅੱਗੇ ਵਧੇਗੀ ਤਾਂ ਠੀਕ ਮੌਸਮ ਬਣਦਾ ਹੋਇਆ ਦਿਖਾਈ ਦੇ ਰਿਹਾ, ਪਰ ਰਾਤ ਬਾਰਾਂ ਵਜੇ ਤੋਂ ਬਾਅਦ ਲਗਭਗ ਪੰਜਾਬ ਦੇ ਬਹੁਤ ਸਾਰੇ ਇਲਾਕਿਆਂ ਦੇ ਵਿੱਚ ਧੁੰਦ ਬਣਦੀ ਹੋਈ ਨਜ਼ਰ ਆ ਰਹੀ ਹੈ, ਯਾਨੀ ਕਿ ਉੱਨੀ ਤਰੀਕ ਤੜਕੇ ਸਵੇਰੇ ਤੱਕ ਬਹੁਤ ਸਾਰੇ ਇਲਾਕਿਆਂ ਦੇ ਵਿੱਚ ਧੁੰਦ ਤਗੜੇ ਰੂਪ ਦੇ ਵਿੱਚ ਨਜ਼ਰ ਆ ਸਕਦੀ ਹੈ। ਕੱਲ੍ਹ ਪੰਜ ਤੋਂ ਛੇ ਆਪਾਂ ਲਗਭਗ ਸਵੇਰੇ ਸਵੇਰੇ ਦੀ ਗੱਲ ਕਰੀਏ ਤਾਂ ਪੰਜਾਬ ਦੇ ਬਹੁਤ ਸਾਰੇ ਇਲਾਕੇ ਅਜਿਹੇ ਹੋਣਗੇ ਜਿਨ੍ਹਾਂ ਵਿੱਚ ਤਗੜੀ ਧੁੰਦ ਬਣਦੀ ਹੋਈ ਨਜ਼ਰ ਆ ਸਕਦੀ ਹੈ। ਜਿਵੇਂ ਕਿ ਤੁਹਾਨੂੰ ਪਹਿਲਾਂ ਵੀ ਦੱਸਿਆ ਸੀ ਕਿ ਬਹੁਤ ਸਾਰੇ ਅਲਰਟਾਂ ਦੇ ਵਿੱਚ ਕਿ ਪੰਜਾਬ ਦੇ ਵੱਖ-ਵੱਖ ਹਿੱਸਿਆਂ ਵਿੱਚ ਤਗੜੀ ਧੁੰਦ ਜਿਹੜੀ ਹੈ ਉੱਨੀ ਤਰੀਕ ਨੂੰ ਪੈ ਸਕਦੀ ਹੈ, ਅਤੇ ਉੱਨੀ ਤਰੀਕ ਕੱਲ੍ਹ ਨੂੰ ਜੇਕਰ ਸਵੇਰ ਦੀ ਆਪਾਂ ਗੱਲ ਕਰੀਏ ਚਾਰ ਤੋਂ ਪੰਜ ਵਜੇ ਤੱਕ ਜਾਂ ਛੇ ਵਜੇ ਤੱਕ ਦੀ ਅਸੀਂ ਗੱਲ ਕਰੀਏ ਤਾਂ ਬਹੁਤ ਸਾਰੇ ਇਲਾਕੇ ਅਜਿਹੇ ਹੋਣਗੇ ਜਿਨ੍ਹਾਂ ਵਿੱਚ ਸੰਘਣੀ ਧੁੰਦ ਪੰਜਾਬ ਨੂੰ ਤੰਗ ਕਰ ਸਕਦੀ ਹੈ। ਇਸ ਧੁੰਦ ਦੇ ਕਰਕੇ ਤੁਹਾਨੂੰ ਅਸੀਂ ਪਹਿਲਾਂ ਹੀ ਅਲਰਟ ਕਰ ਰਹੇ ਹਾਂ, ਗੱਡੀ ਜਾਂ ਤੁਸੀਂ ਕੋਈ ਬਾਈਕ 'ਤੇ ਟਰੈਵਲ ਕਰ ਰਹੇ ਹੋ ਤਾਂ ਸਪੀਡ ਦਾ ਧਿਆਨ ਰੱਖੋ, ਲਾਈਟਸ ਵਗੈਰਾ ਦਾ ਪ੍ਰੋਪਰ ਧਿਆਨ ਰੱਖੋ ਅਤੇ ਹੋ ਸਕੇ ਤਾਂ ਸਪੀਡ ਉਨੀ ਕੁ ਰੱਖੋ ਜਿੰਨੇ ਕੁ ਨਾਲ ਕੋਈ ਨੁਕਸਾਨ ਨਾ ਹੋਵੇ, ਕਿਉਂਕਿ ਸਵੇਰੇ ਸ਼ਾਮ ਹੁਣ ਧੁੰਦ ਵਧਣ ਦੇ ਕਰਕੇ ਬਹੁਤ ਸਾਰੀਆਂ ਮੰਦਭਾਗੀਆਂ ਖਬਰਾਂ ਆ ਸਕਦੀਆਂ ਨੇ। ਮੀਂਹ ਦੀ ਸੰਭਾਵਨਾ ਫਿਲਹਾਲ ਨਾ ਮਾਤਰ ਦੇ ਬਰਾਬਰ ਹੈ। ਸਵੇਰੇ ਕੋਹਰਾ ਅਤੇ ਧੁੰਦ ਪੰਜਾਬ ਨੂੰ ਹੋਰ ਕਿਤੇ ਨਾ ਕਿਤੇ ਤਾਪਮਾਨ ਦੇ ਵਿੱਚ ਗਿਰਾਵਟ ਲਿਆਉਣ ਦੇ ਵਿੱਚ ਸਮਰੱਥ ਹੋ ਸਕਦੇ ਨੇ। ਇਸ ਤੋਂ ਇਲਾਵਾ ਅਗਰ ਗੱਲ ਕੀਤੀ ਜਾਵੇ ਤਾਂ ਹੁਣ ਜਿਹੜੀ ਇਹ ਠੰਡ ਹੈ ਕਿਤੇ ਨਾ ਕਿਤੇ ਬਿਮਾਰ ਵੀ ਕਰ ਸਕਦੀ ਹੈ। ਲਗਾਤਾਰ ਜਿਹੜਾ ਹੁਣ ਕੋਹਰਾ ਜਾਂ ਓਸ ਜਿਹੜੀ ਪੈ ਰਹੀ ਹੈ ਉਹ ਕਿਤੇ ਨਾ ਕਿਤੇ ਪੰਜਾਬ ਦੇ ਬਹੁਤ ਸਾਰੇ ਨਿਵਾਸੀਆਂ ਨੂੰ, ਬੱਚਿਆਂ ਨੂੰ, ਬਜ਼ੁਰਗਾਂ ਨੂੰ ਬਿਮਾਰ ਕਰਨ ਦੀ ਸਮਰੱਥ ਹੋ ਸਕਦੀ ਹੈ। ਬਾਕੀ ਇਸ ਤੋਂ ਇਲਾਵਾ ਕੋਈ ਵੱਡੀ ਅਪਡੇਟ ਨਹੀਂ ਹੈ, ਮੌਸਮ ਓਵਰਆਲ ਠੀਕ ਹੈ। ਸਵੇਰ ਨੂੰ ਧੁੰਦ ਦੇ ਹਾਲਾਤ ਬਣਦੇ ਹੋਏ ਨਜ਼ਰ ਆਉਣਗੇ। ਇਸ ਤੋਂ ਇਲਾਵਾ ਕੋਈ ਹੋਰ ਜਾਣਕਾਰੀ ਅਗਰ ਹੋਈ ਤਾਂ ਉਹ ਵੀਡੀਓ ਲੈ ਕੇ ਹਾਜ਼ਰ ਹੋਵਾਂਗੇ, ਸਟੋਰੀ ਰਾਹੀਂ ਜਾਂ ਕੁਝ ਹੋਰ ਵੀਡੀਓਜ਼ ਰਾਹੀਂ ਤੁਹਾਡੇ ਤੱਕ ਜਾਣਕਾਰੀ ਪਹੁੰਚਦੀ ਕਰਾਂਗੇ। YouTube 'ਤੇ ਸਬਸਕ੍ਰਾਈਬ ਕਰ ਲਓ, Facebook 'ਤੇ ਫੋਲੋ ਕਰ ਲਓ, ਜੋ ਵੀ ਨਵੀਆਂ ਜਾਣਕਾਰੀਆਂ ਹੋਣਗੀਆਂ। ਮਿਲਦੇ ਹਾਂ ਜਲਦ ਲੈ ਕੇ। ਧੰਨਵਾਦ ਜੀ।